ਮਾਨਯੋਗ ਸੀਐਮ ਸਾਹਿਬ ਤੇ ਚੀਫ ਮਾਨਯੋਗ ਚੀਫ ਡਾਇਰੈਕਟਰ ਵਿਜੀਲੈਂਸ ਜਿਹਦੇ ਹਦਾਇਤਾਂ ਤੇ ਜ਼ੀਰੋ ਟੋਲਰੈਂਸ ਪਾਲਿਸੀ ਦੇ ਉੱਤੇ ਸਾਡੇ ਕੋਲੇ ਕੋਈ ਵੀ ਕੰਪਲੇਂਟ ਆਉਂਦੀ ਹੈ ਉਹਦੇ ਤੇ ਅਸੀਂ ਤੁਰੰਤ ਐਕਸ਼ਨ ਕਰਦੇ ਹਾਂ ਇਸੇ ਇਸੇ ਦਿਸ਼ਾ ਨਿਰਦੇਸ਼ ਦੇ ਤਹਿਤ ਚੱਲਦੇ ਹੋਏ ਸਾਡੇ ਕੋਲੇ ਅੱਜ ਰਜਿੰਦਰ ਕੁਮਾਰ ਜੀ ਨੇ ਸੰਗਤ ਮੰਡੀ ਤੋਂ ਉਹਨਾਂ ਨੇ ਕੰਪਲੇਂਟ ਕੀਤੀ ਸੀ ਵੀ ਨਾਇਬ ਤਹਿਸੀਲਦਾਰ ਤੇ ਜਿਹੜਾ ਪਟਵਾਰੀ ਗਰਤੇਜ ਹੈਗਾ ਉਹ ਪੈਸੇ ਮੰਗ ਰਹੇ ਨੇ ਸਾਥੋਂ ਉਹ ਗਰਤੌਰੀ ਦੇ ਨਾਂ ਤੇ ਤਾਂ ਉਹਨੇ ਪਹਿਲਾਂ ਡਿਮਾਂਡ ਕੀਤੀ ਸੀ 8000 ਦੀ ਬਾਅਦ ਚ 5000 ਦੀ ਗਲਤ ਸਅਹ ਹੋਈ ਸੀ 5000 ਰੁਪਿਆ ਉਹਨਾਂ ਨੇ ਜਾ ਕੇ ਵਿਜੀਲੈਂਸ ਨੂੰ ਅਪਰੋਚ ਕੀਤਾ ਅਸੀਂ ਜ਼ੀਰੋ ਟੋਲਰੈਂਸ ਪਾਲਿਸੀ ਦੇ ਵਿੱਚ ਸਾਡੀ ਜਿਹੜੀ ਬਠਿੰਡਾ ਯੂਨਿਟ ਦੀ ਟੀਮ ਹੈਗੀ ਸ੍ਰੀ ਸੰਦੀਪ ਸਿੰਘ ਜੀ ਡੀਐਸਪੀ ਸਾਹਿਬ ਦੀ ਨਿਗਰਾਨੀ ਚ ਅਸੀਂ ਉੱਥੇ ਰੇਡ ਕਰਵਾਇਆ ਉੱਥੇ ਰੇਡ ਦੇ ਵਿੱਚ ਜਿਹੜੇ ਕੰਸਰਨ ਜਿਹੜਾ ਨੈਤ ਸੇਲਦਾਰ ਹਾਜ਼ਰ ਸੀਗੇ ਨਿਰਮਲ ਸਿੰਘ ਤੇ ਨਾਲ ਪਟਵਾਰੀ ਗੁਰਤੇਜ ਸਿੰਘ ਉਹਨਾਂ ਨੂੰ ਉਥੇ ਰੰਗੇ ਹੱਥੀ ਜਿਹੜਾ 25-2500 ਰੁਪਏ ਜਿਹੜੇ ਉਹਨੇ 5000 ਰੁਪਏ ਪਟਵਾਰੀ ਨੂੰ ਦਿੱਤਾ ਸੀਗਾ ਜਾ ਕੇ ਪਟਵਾਰੀ ਨੇ ਅੱਗੇ ਨੈਤਸੀਲਦਾਰ ਨੂੰ ਕ੍ਰੰਤੀ ਦਿੱਤਾ ਦੋਨਾਂ ਦੀ ਜੇਬ ਦੇ ਵਿੱਚੋਂ ਜਿਹੜਾ ਰੈੱਡ ਹੰਡਰਡ 25-2500 ਰੁਪਏ ਬਰਾਮਦ ਹੋਇਆ ਤੇ ਉਹਦੇ ਤਹਿਤ ਅਸੀਂ ਦੋਨਾਂ ਦੇ ਮੌਕੇ ਦੇ ਉੱਤੇ ਗ੍ਰਿਫਤਾਰ ਕੀਤਾ ਸਾਡੀ ਟੀਮ ਨੇ ਇਹ ਤਿੰਨ ਕਨਾਲ 10 ਮਰਲੇ ਜ਼ਮੀਨ ਸੀ ਕਿ ਉਹਦੀ ਵਾਈਫ ਦੇ ਨਾਂ ਤੇ ਰਿੰਪੀ ਰਾਣੀ ਦੇ ਨਾਂ ਤੇ ਸੀ ਉਹਦੀ ਗਰਦੌਰੀ ਜਿਹੜੀ ਕਿਤੇ ਉਸ ਦੇ ਲੇਡੀ ਦੇ ਨਾਂ ਤੇ ਨਿਸ਼ਚੜੀ ਉਸ ਗਰਦੌਰੀ ਨੂੰ ਚੜਾਉਣ ਵਾਸਤੇ ਜਿਹੜੀ ਰਿਸ਼ਵਤ ਦੀ ਮੰਗ ਕੀਤੀ ਜਾ ਰਹੀ ਸੀ ਸਰ ਕਿ ਇਹ ਪਹਿਲਾਂ 8000 ਦੀ ਡਿਮਾਂਡ ਹੋਈ ਸੀਗੀ 5000 ਦੇ ਵਿੱਚ ਗੱਲ ਸੈਟਲ ਹੋ ਗਈ ਸੀ ਵੀ ਤਿੰਨ ਬਾਅਦ ਚ ਦੇ ਦਾਂਗੇ 5000 ਉਹਨਾਂ ਨੇ ਅੱਜ ਲੈ ਲਿਆ ਸੀ ਪਰਿਵਾਰੀ ਨੇ ਨਾਲ ਦੀ ਨਾਲ ਹੀ ਤਹਿਸੀਲਦਾਰ ਨੂੰ ਦਿੱਤਾ ਸੀ ਨੈਪ ਤਹਿਸੀਲਦਾਰ ਜਿਹੜੇ ਹੈਗੇ ਉਹਨਾਂ ਨੇ ਉਹਨਾਂ ਦੀ ਜੇਬ ਜੇਬ ਵਿੱਚੋਂ ਵੀ 2500 ਰੁਪਏ ਤੇ ਨਾਲ ਹੀ ਜਿਹੜਾ ਗੁਰਦੇਵ ਸਿੰਘ ਦੀ ਜੇਬ ਵਿੱਚੋਂ ਵੀ 2500 ਰੁਪਏ ਬਰਾਮਦ ਪਤਾ ਲੱਗੇ ਸੀ ਕਿ ਇਹਨਾਂ ਦੀ ਜਿਹੜਾ ਨੈਪ ਤਹਿਸੀਲਦਾਰ ਦੀ ਟ੍ਰਾਂਸਫਰ ਵੀ ਹੋਈ ਹੈ ਇਹਨਾਂ ਦੀ ਇਹਨਾਂ ਦੇ ਅੱਜ ਹੀ ਇਹਨਾਂ ਨੂੰ ਚਾਰਜ ਛੱਡਣਾ ਸੀਗਾ ਤੇ ਬਾੜਿਆਂ ਵਾਲੀ ਦੀ ਟ੍ਰਾਂਸਫਰ ਹੋਈ ਹੋਈ ਹੈ ਇਹਨਾਂ ਦੀ ਰਿਟਾਇਰਮੈਂਟ ਤੇ ਰਿਟਾਇਰਮੈਂਟ ਇਹਨਾਂ ਦੀ ਨੈਕਸਟ ਮੰਥ ਮਈ ਦੇ ਵਿੱਚ ਹੈ ਜੀ ਜਿਹੜਾ ਗੁਰਤੇਜ ਸਿੰਘ ਹੈਗਾ ਇਹ ਹੈਂਡੀਕੈਪਡ ਹੈ ਜੀ ਸਰ ਹੁਣ ਕੀ ਕਿਹੜੀ ਧਾਰਾ ਦੀ ਇਹਨਾਂ ਤੇ ਕਾਰਵਾਈ ਕਰਤੀ ਇਹਨਾਂ ਤੇ ਕ੍ਰਿਪਸ਼ਨ ਐਕਟ ਦੇ ਤਹਿਤ ਪਰਚਾ ਦਰਜ ਕੀਤਾ ਜੀ ਜੋ ਬਣਦਾ ਤੇ ਜੋ ਵਿਜੀਲੈਂਸ ਵੱਲੋਂ ਕਾਰਵਾਈ ਹੈਗੀ ਉਹ ਅੰਡਰ ਇਨਵੈਸਟੀਗੇਸ਼ਨ ਸਾਡਾ ਮੈਟਰ ਚੱਲ ਰਿਹਾ ਸਾਰਾ ਫਰਦਰ ਅਸੀਂ ਕਾਰਵਾਈ ਕਰ ਰਹੇ ਹਾਂ ਸਾਰਾ ਕੁਝ ਜੀ ਜੋ ਹੋਊਗਾ ਵੈਰੀਫਾਈ ਕੀਤਾ ਜਾਊਗਾ ਡੂਰਿੰਗ ਅ ਇਨਵੈਸਟੀਗੇਸ਼ਨ థాంਕ ਯੂ ਜੀ